ਇਹ ਉੱਨੀਵੀਂ ਪੌੜੀ ਦੀ ਪਹਿਲੀ ਪੰਕਤੀ ਹੈ ਜੀ। ਅਸੰਖ ਨਾਮ ਅਸੰਖ ਥਾਵ, ਤੇ ਇਸ ਨੂੰ ਜਦੋਂ ਪੜ੍ਹਨਾ ਹੈ ਨਾਵ ਨੂੰ ਨਾਮ ਤੇ ਥਾਵ ਬਿੰਦੀ ਲਾ ਕੇ ਪੜ੍ਹਨਾ ਹੈ ਜੀ। ਤੇ ਗਾਣ ਵੇਲੇ ਵੀ ਅਸੰਖ ਨਾਮ ਅਸੰਖ ਥਾਵ, ਥਾਵ ਭਾਵ ਥਾਂ ਟਿਕਾਣਾ, ਠੀਕ ਹੈ ਜੀ। ਨਾਮ ਭਾਵ ਪ੍ਰਭੂ ਪਰਮਾਤਮਾ ਦੇ ਨਾਮ, ਠੀਕ ਹੈ ਜੀ। ਜਿਹੜਾ ਵਾਵਾ ਗਾ ਨਾਮ, ਇਹ ਬਿੰਦੀ ਹੈ ਜਿਹੜੀ, ਉਸ ਬਿੰਦੀ ਨੂੰ ਇਹ ਰਿਪਰੈਜ਼ੈਂਟ ਕਰਦਾ ਜੀ, ਜਿਹੜੀ ਬਿੰਦੀ ਹੁੰਦੀ ਆ। ਸਿੱਧੇ ਜਿਹੇ ਅਰਥ ਨੇ ਜੀ, ਉਸ ਪ੍ਰਭੂ ਪਰਮਾਤਮਾ ਦੇ ਬੇਅੰਤ ਨਾਮ ਹਨ, ਠੀਕ ਹੈ ਜੀ। ਉਸ ਪ੍ਰਭੂ ਪਰਮਾਤਮਾ ਦੇ ਬੇਅੰਤ ਥਾਂ ਟਿਕਾਣੇ ਹਨ, ਠੀਕ ਹੈ ਜੀ। ਤੇ ਇਸ ਦੇ ਦੂਜੇ ਅਰਥ ਇਹ ਨੇ ਵੀ ਬੇਅੰਤ ਲੋਕ ਨੇ, ਬੇਅੰਤ ਮਨੁੱਖ ਹਨ, ਅਣਗਿਣਤ ਮਨੁੱਖ ਹਨ ਜੋ ਪ੍ਰਭੂ ਪਰਮਾਤਮਾ ਦਾ ਅਣਗਿਣਤ ਨਾਮ ਜਪਦੇ ਹਨ ਜੀ। ਇੱਥੇ ਸਿੱਧੇ ਸਿੱਧੇ ਆਪਾਂ ਅਰਥ ਕਰ ਦਾਂਗੇ ਕਿ ਪ੍ਰਭੂ ਪਰਮਾਤਮਾ ਦੇ, ਪ੍ਰਭੂ ਪਰਮਾਤਮਾ ਦੀ ਕੁਦਰਤ ਦੇ, ਪ੍ਰਭੂ ਪਰਮਾਤਮਾ ਦੀ ਰਚੀ ਹੋਈ ਰਚਨਾ ਦੇ ਅਣਗਿਣਤ ਨਾਮ ਹਨ ਜੀ, ਠੀਕ ਹੈ। ਪ੍ਰਭੂ ਪਰਮਾਤਮਾ ਦੀ ਬੈਠਣ ਦੇ ਜਿੱਥੇ ਭੰਡਾਰੇ ਨੇ, ਭੰਡਾਰਿਆਂ ਦੀ ਗੱਲ ਅੱਗੇ ਆਏਗੀ ਜੀ, ਠੀਕ ਹੈ। ਪ੍ਰਭੂ ਪਰਮਾਤਮਾ ਹੈ ਸਭ ਥਾਂ 'ਤੇ ਹੈ, ਕਣ ਕਣ ਵਿੱਚ ਹੈ, ਰੋਮ ਰੋਮ 'ਚ ਹੈ, ਠੀਕ ਹੈ ਜੀ। ਭੰਡਾਰੇ ਲਾ ਕੇ ਬੈਠਾ ਹੈ, ਤੇ ਇਸ ਲਈ ਉਸ ਪ੍ਰਭੂ ਪਰਮਾਤਮਾ ਦੇ ਅਨੇਕਾਂ ਅਣਗਿਣਤ ਗਿਣੇ ਨਾ ਜਾ ਸਕਣ ਵਾਲੇ ਥਾਂ ਟਿਕਾਣੇ ਹਨ ਜੀ, ਠੀਕ ਹੈ। ਬੜਾ ਸਿੱਧਾ ਜਿਹਾ, ਬੜਾ ਸਿੰਪਲ ਜਿਹਾ ਇਹ ਹੈ, ਮੇਰੇ ਮਾਲਕਾ, ਮੇਰੇ ਪ੍ਰਭੂ ਪਰਮਾਤਮਾ, ਤੇਰੇ ਬੇਅੰਤ ਨਾਮ ਨੇ। ਕੋਈ ਤੈਨੂੰ ਰਾਮ ਕਹਿੰਦਾ, ਕੋਈ ਹਰਾ ਹਰੀ ਕਹਿੰਦਾ, ਕੋਈ allah ਕਹਿੰਦਾ, ਕੋਈ ਵਾਹਿਗੁਰੂ ਕਹਿੰਦਾ, ਕੋਈ ਪ੍ਰਭੂ ਪਰਮਾਤਮਾ ਕਹਿੰਦਾ, ਕੋਈ ਤੈਨੂੰ ਸ਼ਿਵ ਕਹਿੰਦਾ, ਕੋਈ ਬ੍ਰਹਮਾ ਕਹਿੰਦਾ, ਕੋਈ ਤੈਨੂੰ god ਕਹਿੰਦਾ, ਕੋਈ ਜੀਸਸ ਕਹਿੰਦਾ, ਕੋਈ ਮੁਹੰਮਦ ਕਹਿੰਦਾ। ਸ਼ਬਦ ਵੀ ਆਉਂਦਾ ਜੀ Gurbani ਵਿੱਚ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੇ ਗੁਸਈਆਂ, ਕੋਈ ਅਲਾਏ। ਬੜਾ ਪਿਆਰਾ ਸ਼ਬਦ ਹੈ ਜੀ, ਠੀਕ ਹੈ। ਬੜੇ ਸਿੰਪਲ ਤੇ ਸਿੱਧੇ ਜਿਹੇ ਤੇ ਬੜੇ ਪਿਆਰੇ ਜਿਹੇ ਵੀ ਮੇਰੇ ਮਾਲਕਾ ਤੂੰ ਬੇਅੰਤ ਹੈ, ਬੇਅੰਤ ਤੇਰੇ ਨਾਂ ਨੇ, ਬੇਅੰਤ ਤੇਰੇ ਟਿਕਾਣੇ, ਤੇਰੀਆਂ ਤੂੰ ਹੀ ਜਾਣੇ ਮੇਰੇ ਮਾਲਕਾ, ਬਸ ਮੈਨੂੰ ਤੂੰ ਆਪਣੇ ਚਰਨਾਂ 'ਚ ਰੱਖ ਲੈ। ਆਪਣੇ ਮਨ ਨੂੰ ਇਹ ਗੱਲ ਕਹਿਣੀ ਹੈ ਜੀ ਵੀ ਮਨਾ ਬੇਅੰਤ ਹੈ ਪ੍ਰਭੂ ਪਰਮਾਤਮਾ, ਬੇਅੰਤ ਹੀ ਉਸਦੇ ਨਾਂ ਨੇ, ਤੂੰ ਕਿਹੜਾ ਕਿਹੜਾ ਨਾਮ ਲਵੇਂਗਾ, ਬੇਅੰਤ ਹੀ ਉਸਦੇ ਥਾਂ ਟਿਕਾਣੇ ਨੂੰ ਤੂੰ ਕਿੱਥੇ ਕਿੱਥੇ ਲੱਭੇਂਗਾ, ਬਸ ਆਪਣੇ ਮਨ ਵਿੱਚ ਲੱਭ ਲੈ ਉਸ ਪ੍ਰਭੂ ਪਰਮਾਤਮਾ ਨੂੰ। ਆਓ ਦੇਖੀਏ ਅੱਗੇ ਮਹਾਰਾਜ ਕੀ ਕਹਿੰਦੇ ਨੇ ਅਗਲੀ ਪੰਕਤੀਆਂ ਵਿੱਚ, ਕੀ ਸਾਨੂੰ ਉਪਦੇਸ਼ ਦਿੰਦੇ ਨੇ।